ਨੂੰ ਰੱਬਾ, ਬਿਨਾਂ ਮਾਫੀ ਤੋਂ ਲੰਘਿਆ ਨਹੀਂ ਜਾਣਾ, ਮਾਫੀ ਦੇ ਦੇ ਕੁੱਲ ਨੂੰ ਰੱਬਾ।
ਓ ਹੰਸ ਸਰੋਵਰ ਤੂਰੋ ਮੇਲਾ ਲਿਖਤਾ ਵੇਦ ਬਣਾਉਣੇ ਵਾਲਿਆਂ ਨੇ, ਐਵੇਂ ਹੈ ਖਾਸਾ
ਮੇ ਭਾਣਾ, ਮਾਫੀ ਦੇ ਦੇ ਕੁੱਲ ਨੂੰ ਰੱਬਾ, ਬਿਨਾਂ ਮਾਫੀ ਤੋਂ ਲੰਘਿਆ ਨਹੀਂ ਜਾਣਾ, ਮਾਫੀ ਦੇ ਦੇ ਕੁੱਲ ਨੂੰ ਰੱਬਾ।
ਓ ਸਰੋਵਰ ਅੰਦਰ ਹੀਰਾ ਮੋਤੀ, ਹੀਰਾ ਮੋਤੀ ਲਿਖਤਾ ਵੇਦ ਬਣਾਉਣੇ ਵਾਲਿਆਂ ਨੇ, ਸੋਈ ਸੀ ਹੰਸਾਂ
ਦਾ ਖਾਣਾ, ਮਾਫੀ ਦੇ ਦੇ ਕੁੱਲ ਨੂੰ ਰੱਬਾ ਜੀ, ਬਿਨਾਂ ਮਾਫੀ ਤੋਂ ਲੰਘਿਆ ਨਹੀਂ ਜਾਣਾ, ਮਾਫੀ ਦੇ ਦੇ ਕੁੱਲ ਨੂੰ ਰੱਬਾ।
ਬਗਲਾ ਕਾਗ ਨਾ ਰਹਿਸੀ ਉਥੇ, ਬਗਲਾ ਕਾਗ ਨਾ ਰਹਿਸੀ ਉਥੇ, ਜੇ ਹੋਵੇ ਸਰੋਵਰ
ਆਪ ਸਿਆਣਾ, ਮਾਫੀ ਦੇ ਦੇ ਕੁੱਲ ਨੂੰ ਰੱਬਾ ਜੀ, ਬਿਨਾਂ ਮਾਫੀ ਤੋਂ ਲੰਘਿਆ ਨਹੀਂ ਜਾਣਾ, ਮਾਫੀ ਦੇ ਦੇ ਕੁੱਲ ਨੂੰ ਰੱਬਾ।
ਉਹਨਾਂ ਉਥੇ ਰਿਜ਼ਕ ਨ ਪਾਇਆ, ਦੱਸਤਾ ਵੇਦ ਬਣਾਉਣੇ ਵਾਲਿਆਂ ਨੇ, ਹੋਰ ਸੀ ਉਹਨਾਂ
ਦਾ ਖਾਣਾ, ਮਾਫੀ ਦੇ ਦੇ ਕੁੱਲ ਨੂੰ ਰੱਬਾ ਜੀ, ਬਿਨਾਂ ਮਾਫੀ ਤੋਂ ਲੰਘਿਆ ਨਹੀਂ ਜਾਣਾ, ਮਾਫੀ ਦੇ ਦੇ ਕੁੱਲ ਨੂੰ ਰੱਬਾ।
ਓ ਸੱਚ ਕਮਾਈਏ ਸੱਚੀ ਲਿਵ ਲਾਈਏ, ਸੱਚ ਕਮਾਈਏ ਸੱਚੀ ਲਿਵ ਲਾਈਏ, ਕੂੜੋ ਕੂੜੀ ਤਲ ਬਾਣਾ,
ਮਾਫੀ ਦੇ ਦੇ ਕੁੱਲ ਨੂੰ ਰੱਬਾ ਜੀ, ਬਿਨਾਂ ਮਾਫੀ ਤੋਂ ਲੰਘਿਆ ਨਹੀਂ ਜਾਣਾ, ਮਾਫੀ ਦੇ ਦੇ ਕੁੱਲ ਨੂੰ ਰੱਬਾ।
ਓ ਨਾਨਕ ਸਤਿਗੁਰ ਤੈਨ ਕੋ ਮਿਲਿਆ, ਨਾਨਕ ਸਤਿਗੁਰ ਤੈਨ ਕੋ ਮਿਲਿਆ, ਜਿਨਾ ਧੂਰੋ ਹੀ ਪਿਆ
ਪਰਵਾਣਾ। ਮਾਫੀ ਦੇ ਦੇ ਕੁੱਲ ਨੂੰ ਰੱਬਾ ਜੀ, ਬਿਨਾਂ ਮਾਫੀ ਤੋਂ ਲੰਘਿਆ ਨਹੀਂ ਜਾਣਾ। ਮਾਫੀ ਦੇ ਦੇ ਕੁੱਲ ਨੂੰ ਰੱਬਾ।
ਓ ਨਾਮ ਅਨਮੋਲ ਹੀਰੇ ਮੋਤੀ ਮੁਖ ਵਾਗਲੇ ਸੱਜਣੋਂ ਆਪਣਿਆਂ ਗੁਰੂਆਂ ਦੇ, ਜਿਹੜੇ ਚੁਗ ਲੈਂਦੇ ਦੱਸੀ ਨਾਲ ਗੁਰਾਂ ਦੀ ਜੁਗਤੀ ਦੇ, ਬਗਲੇ ਕਾਗਾ ਤੋਂ ਬਣ ਜਾਂਦੇ ਹੰਸਰੇ, ਨਾਲੇ ਮੁੱਕ ਜਾਂਦਾ ਹੈ ਆਉਣਾ
ਤੇ ਜਾਣਾ। ਮਾਫੀ ਦੇ ਦੇ ਕੁੱਲ ਨੂੰ ਰੱਬਾ ਜੀ, ਬਿਨਾਂ ਮਾਫੀ ਤੋਂ ਲੰਘਿਆ ਨਹੀਂ ਜਾਣਾ। ਮਾਫੀ ਦੇ ਦੇ ਕੁੱਲ ਨੂੰ ਰੱਬਾ।
ਓ ਆਪਣਿਆਂ ਸਤਿਗੁਰਾਂ ਤੋਂ ਵੱਡਾ ਕੋਈ ਤੀਰਥ ਦਿਸਦਾ ਨਹੀਂ ਮੈਨੂੰ ਵਿੱਚ ਮਾਤ ਲੋਕ ਦੇ। ਆ ਬੰਦੇ ਹੰਸ ਸਰੋਤੇ ਚੁਗਦੇ ਨਾਮ ਵੀਰੋ ਸੁੱਚੇ ਮੋਤੀਆਂ ਦਾ, ਸੋਈ ਹੈ ਸੰਗਤਾਂ ਦਾ ਖਾਣਾ।
ਮਾਫੀ ਦੇ ਦੇ ਕੁੱਲ ਨੂੰ ਰੱਬਾ ਜੀ, ਬਿਨਾਂ ਮਾਫੀ ਤੋਂ ਲੰਘਿਆ ਨਹੀਂ ਜਾਣਾ। ਮਾਫੀ ਦੇ ਦੇ ਕੁੱਲ ਨੂੰ ਰੱਬਾ।
ਓ ਸੱਚ ਕਮਾਈਏ, ਸੱਚੀ ਲਵ ਲਾਈਏ, ਲਵ ਲਾ ਲਈਏ ਗੁਰਾਂ ਦੇ ਕੋਮਲ ਚਰਨਾਂ ਦੀ, ਪਿੱਛੇ ਹੋ ਕੇ ਬੈਠ ਗਏ ਸੰਗਤਾਂ ਦੇ ਵਿੱਚ ਜੋੜਿਆਂ ਦੇ, ਤੇ ਮੰਗ ਲਈਏ ਵਿੱਚ ਸਾਰੀ ਦੇ ਹੱਕ ਦੇ ਮਾਫੀਆਂ। ਜੇ ਰੂਹੇ ਤੂੰ ਚਾੜ
ਕੇ ਬੇੜਿਆਂ ਤੇ ਜਾਣਾ। ਮਾਫੀ ਦੇ ਦੇ ਕੁੱਲ ਨੂੰ ਰੱਬਾ ਜੀ, ਬਿਨਾਂ ਮਾਫੀ ਤੋਂ ਲੰਘਿਆ ਨਹੀਂ ਜਾਣਾ। ਮਾਫੀ ਦੇ ਦੇ ਕੁੱਲ ਨੂੰ ਰੱਬਾ ਮਾਫੀ ਤੋਂ ਲੰਘਿਆ ਨਹੀਂ ਜਾਣਾ।
ਜੀ, ਬਿਨਾਂ
ਮਾਫੀ ਦੇ ਦੇ ਕੁੱਲ ਨੂੰ ਰੱਬਾ।
ਓ ਜਿੱਥੇ ਬਾਣੀ ਲੱਗਦੀ ਹੋਵੇ ਵੀਰੋ ਪੋਨੇ ਸ਼ਾਹ ਜਗਰਾਵਾਂ ਵਾਲਿਆਂ ਗੁਰੂਆਂ ਦੀ, ਉੱਥੇ ਭੂਤ ਪ੍ਰੇਤ ਕੱਚੀਆਂ ਕਚੀਲਾਂ ਕੱਢ ਕੇ ਹੋ ਜਾਂਦੀਆਂ ਨੱਕਾਂ ਨਾਲ ਲਖੀਰਾਂ ਨੂੰ। ਜਿੱਥੇ ਆ ਜਾਂਦਾ ਪੋਨੇ ਜੀ ਵਾਲਿਆਂ ਦਾ ਥਾਣਾ।
ਮਾਫੀ ਦੇ ਦੇ ਕੁੱਲ ਨੂੰ ਰੱਬਾ
ਜੀ, ਬਿਨਾਂ ਮਾਫੀ ਤੋਂ
ਲੰਘਿਆ ਨਹੀਂ ਜਾਣਾ। ਮਾਫੀ ਦੇ ਦੇ ਕੁੱਲ ਨੂੰ ਰੱਬਾ।
ਤੂੰ ਗੱਲ
ਦੇ ਦੇ ਕੁੱਲ ਨੂੰ ਰੱਬਾ।
ਸਤਿਗੁਰ ਜੀ ਕਰਕੇ ਕਿਰਪਾ ਧੁਰ ਦੇ ਪਾਸ ਬਣਾ ਦਿਓ ਦਰ ਤੇ ਆਈਆਂ ਸੰਗਤਾਂ ਦੇ। ਹਰ ਇੱਕ ਰੂਹ ਨੂੰ ਪਤਾ ਲੱਗ ਜੇ ਸੋਹਣੀ ਕੁਰਸੀ ਵਾਲਿਆ, ਰੂਹ ਕਿੱਧਰੋਂ ਆਈ
ਤੇ ਕਿੱਧਰ ਨੂੰ ਜਾਣਾ, ਮਾਫੀ ਦੇ ਦੇ ਕੁੱਲ ਨੂੰ ਰੱਬਾ, ਬਿਨਾਂ ਮਾਫੀ ਤੋਂ ਲੰਘਿਆ ਨਹੀਂ ਜਾਣਾ, ਮਾਫੀ ਦੇ ਦੇ ਕੁੱਲ ਨੂੰ ਰੱਬਾ।
ਮੈਂ ਮੇਰੀ ਨੂੰ ਮਾਰ ਕੇ ਨਿੱਕੀ ਨਿੱਕੀ ਕਰਕੇ ਕੁੱਟ, ਭਰੇ ਖਜ਼ਾਨੇ ਨੂਰ ਦੇ ਨਾਮ ਦੇ ਜਿੰਦੜੀਏ ਨੀ ਨੀਵੀਂ ਹੋ ਕੇ ਲੁੱਟ। ਕਿਉਂ ਫਸ ਗਿਆ ਓਏ ਮਨਾਂ ਵਿੱਚ ਹੁਮਾਂ ਦੇ ਜਾਲ ਦੇ? ਕਰ ਲਾ ਬੰਦਗੀ ਦੱਸੀ ਨਾਲ ਗੁਰਾਂ ਦੀ ਜੁਗਤੀ ਦੇ। ਉਹ ਕੱਲਿਆ ਆਇਆ ਤੇ ਸਾਦੇ ਨੇ ਉੱਠ
ਜਾਣਾ, ਮਾਫੀ ਦੇ ਦੇ ਕੁੱਲ ਨੂੰ ਰੱਬਾ।